ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਫਗਵਾੜਾ ਆਮਦ ਪੁਰਬ ਦੇ ਸੰਬੰਧ 'ਚ ਗੁਰਦੁਆਰਾ ਸ੍ਰੀ ਸੁਖਚੈਨਾਣਾ ਸਾਹਿਬ ਤੋਂ ਸਜਾਇਆ ਵਿਸ਼ਾਲ ਨਗਰ ਕੀਰਤਨ। ਸ਼ਬਦ ਕੀਰਤਨ ਦੀ ਰਸ ਧਾਰ ਅਤੇ ਗੁਰਬਾਣੀ ਦੀ ਗੂੰਜ ਨੇ ਪੂਰੇ ਫਗਵਾੜਾ ਸ਼ਹਿਰ ਨੂੰ ਰੂਹਾਨੀ ਮਾਹੌਲ 'ਚ ਰੰਗਿਆ। ਦੇਖੋ ਨਗਰ ਕੀਰਤਨ ਦੌਰਾਨ ਸੰਗਤਾਂ ਦਾ ਠਾਠਾ ਮਾਰਦਾ ਇਕੱਠ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ। ਭਾਈ, ਭਾਈ, ਭਾਈ।
ਨਾਲ ਹੋ ਜਾਓ।
ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿਹੜਾ ਪ੍ਰਕਾਸ਼ ਦਿਹਾੜੇ ਤੇ ਜਿਹੜੀ ਆਗਮਨ ਤੇ ਸੁਖਚੈਨ ਸਾਹਿਬ ਤੋਂ ਜਿਹੜੀ ਹਰ ਸਾਲ ਜਿਹੜੀ ਸ਼ੋਭਾ ਯਾਤਰਾ ਨਿਕਲਦੀ ਆ, ਉਹਦੇ ਆਗਮਨ ਲਈ ਅੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਜਿਹੜੀ ਸਾਡੀ ਪੂਰੀ ਸੁਸਾਇਟੀ ਆ, ਉਹ ਉਹਨਾਂ ਦਾ ਸਤਿਕਾਰ ਕਰਦੀ ਆ। ਅੱਜ ਉਸ ਵੱਲੋਂ ਸਾਰਾ ਸਾਡਾ ਜਿਹੜਾ ਇਲਾਕਾ ਨਿਵਾਸੀ ਆ ਸਾਡੇ, ਉਹ ਅੱਜ ਗੁਰੂ ਸਾਹਿਬ ਦੇ ਆਗਮਨ ਤੇ ਸਤਿਕਾਰ ਕਰਨ ਲਈ ਇੱਥੇ ਸਾਰੇ ਇਕੱਠੇ ਹੋਏ ਆ। ਔਰ ਅੱਜ ਦੇ ਦਿਨ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿਹੜਾ ਪ੍ਰਕਾਸ਼ ਦਿਹਾੜੇ ਤੇ ਜਿਹੜੀ ਆਗਮਨ ਤੇ ਸੁਖਚੈਨ ਸਾਹਿਬ ਤੋਂ ਜਿਹੜੀ ਹਰ ਸਾਲ ਜਿਹੜੀ ਸ਼ੋਭਾ ਯਾਤਰਾ ਨਿਕਲਦੀ ਆ, ਉਹਦੇ ਆਗਮਨ ਲਈ ਅੱਜ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਜਿਹੜੀ ਸਾਡੀ ਪੂਰੀ ਸੁਸਾਇਟੀ ਆ, ਉਹ ਉਹਨਾਂ ਦਾ ਸਤਿਕਾਰ ਕਰਦੀ ਆ। ਅੱਜ ਉਸ ਵੱਲੋਂ ਸਾਰਾ ਸਾਡਾ ਜਿਹੜਾ ਇਲਾਕਾ ਨਿਵਾਸੀ ਆ ਸਾਡੇ, ਉਹ ਅੱਜ ਗੁਰੂ ਸਾਹਿਬ ਦੇ ਆਗਮਨ ਤੇ ਸਤਿਕਾਰ ਕਰਨ ਲਈ ਇੱਥੇ ਸਾਰੇ ਇਕੱਠੇ ਹੋਏ ਆ। ਔਰ ਅੱਜ ਦੇ ਦਿਨ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪੀਰੀ ਮੀਰੀ ਦੇ ਮਾਲਕ ਦੇ ਨਗਰ ਕੀਰਤਨ ਦੇ ਆਗਮਨ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀਆਂ ਸਮੂਹ ਸੰਗਤਾਂ ਨੇ ਜਿਹੜਾ ਹੈਗਾ ਮਹਾਰਾਜ ਦੇ ਸਤਿਕਾਰ ਵਜੋਂ ਇੱਥੇ ਸੇਵਾ ਦੇ ਇਕੱਤਰ ਹੋਏ ਹੈਗੇ ਆ। ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਆ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੀਰੀ ਮੀਰੀ ਦੇ ਮਾਲਕ ਤੇ ਸਭ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ, ਬੜਾ ਕਿਰਪਾ।
ਕੀ ਫਤਿਹ। ਅੱਜ ਗੁਰਦੁਆਰਾ ਸ਼੍ਰੀ ਸੁਖਚੈਨ ਸਾਹਿਬ ਜੀ ਤੋਂ ਮੀਰੀ ਪੀਰੀ ਦਿਵਸ ਦੇ ਮੁਕਤ ਮਨਾ ਰਹੇ ਹਾਂ ਔਰ ਅੱਜ ਗੁਰੂ ਮਹਾਰਾਜ ਜੀ ਫਗਵਾੜੇ ਵਿੱਚ ਆਗਮਨ ਦਿਵਸ ਦੇ ਰੂਪ ਵਿੱਚ ਅਸੀਂ ਇਹ ਨਗਰ ਕੀਰਤਨ ਨਿਕਾਲ ਰਹੇ ਹਾਂ। ਇਹਦੇ ਵਿੱਚ ਅਸੀਂ ਬਿੰਟਾ ਵਾਲੀਆ ਜੀ ਅਤੇ ਉਹਨਾਂ ਦੇ ਪੂਰੇ ਪਰਿਵਾਰ, ਵਾਲੀਆ ਪਰਿਵਾਰ ਦੇ ਸਦੱਸਿਆਂ ਨੇ ਇੱਥੇ ਗੁਰੂ ਦਾ ਲੰਗਰ ਲਾਇਆ ਹੋਇਆ ਵਾ, ਜੋ ਠੰਡੇ ਮਿੱਠੇ ਜਲ ਦੀ ਸੇਵਾ ਲਾਈ ਹੋਈ ਆ ਔਰ ਪਰਮਾਤਮਾ ਕਰੇ ਸਭ ਨੂੰ ਦਿਨ ਰੋਜ਼ ਰਾਤ ਚੌਗੁਣੀ ਉੱਨਤੀ ਕਰੇ ਔਰ ਸਭ ਦੇ ਮਨੋਕਾਮਨਾ ਪੂਰੀ ਹੋਣ। ਔਰ ਅਸੀਂ ਵਾਰਡ ਨੰਬਰ 15 ਦੇ ਔਰ ਆਹਲੂਵਾਲੀਆ ਮਹੱਲਾ ਔਰ ਆਹਲੂਵਾਲੀਆ ਬਰਾਦਰੀ ਨੂੰ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਆ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਗੁਰੂ ਮਹਾਰਾਜ ਦੇ ਆਗਮਨ ਦਿਵਸ ਦੇ ਉੱਤੇ ਜਿਹੜੀ ਛਬੀਲ ਔਰ ਅੰਬ ਦੀ ਲੰਗਰ ਲਾ ਕੇ ਸਾਧ ਸੰਗਤ ਜੀ ਨੂੰ ਨਿਹਾਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।